افغانستان والے پاسیوں لگاتار پاکستان والے پاسے اور خاص کر ਫੌਜੀ ਚੌਕੀਆਂ ਔਰ ਬਾਕੀ ਟਿਕਾਣਿਆਂ ਦੇ ਉੱਤੇ ਹਮਲਿਆਂ ਤੋਂ ਬਾਅਦ ਹੁਣ ਪਾਕਿਸਤਾਨ ਦਾ ਲੱਗਦਾ ਹੈ ਕਿ ਸਬਰ ਵਾਲਾ ਮਾਮਲਾ ਮੁੱਕ ਗਿਆ ਹੈ। ਪਾਕਿਸਤਾਨੀ ਪ੍ਰਾਈਮ ਮਿਨਿਸਟਰ ਨੇ 12 ਔਰ 13 ਸਤੰਬਰ ਨੂੰ ਬੰਨੂ ਦੇ ਵਿੱਚ ਹੋਣ ਵਾਲਾ ਹਮਲਾ, ਜਿਹਦੇ ਵਿੱਚ 12 ਸਿਕਿਉਰਿਟੀ ਜ਼ਿੰਮੇਦਾਰ ਨੇ ਜਿਹੜੇ ਉਹ ਮੌਤ ਦੇ ਮੂੰਹ 'ਚ ਜਾ ਵੜੇ ਸਨ, ਉਹਦੇ ਤੋਂ ਬਾਅਦ ਬੰਨੂ 'ਚ ਜਾ ਕੇ ਉੱਥੇ ਫੱਟੜ ਜਵਾਨਾਂ ਦਾ ਪਤਾ ਲਿਆ। ਇਸ ਮੌਕੇ ਤੇ ਬਾਹਰ ਆ ਕੇ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਹੋਣਾਂ ਨੇ ਦੋ ਟੋਕ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਹੁਣ ਅਫਗਾਨਿਸਤਾਨ ਨੂੰ ਇਹ ਤੈਅ ਕਰਨਾ ਪਏਗਾ ਕਿ ਆਇਆ ਉਹ ਪਾਕਿਸਤਾਨ 'ਚ ਹਮਲਾ ਕਰਨ ਵਾਲੇ ਪਾਬੰਦੀ ਲੱਗੀ ਤਹਿਰੀਕ ਤਾਲਿਬਾਨ ਪਾਕਿਸਤਾਨ ਦੇ ਲੜਾਕੂਆਂ ਦੇ ਨਾਲ ਹੈ ਜਾਂ ਪਾਕਿਸਤਾਨੀ ਸਰਕਾਰ ਦੇ ਨਾਲ ਹੈ। ਜੇ ਹੁਣ ਅਫਗਾਨਿਸਤਾਨ ਦੇ ਜ਼ਿੰਮੇਦਾਰਾਂ ਨੇ ਇਸ ਪਾਸੇ ਤਵੱਜੋ ਨਾ ਦਿੱਤੀ ਤੇ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਹੋਣਾਂ ਨੇ ਦੋ ਟੋਕ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਕਿ ਫਿਰ ਪਾਕਿਸਤਾਨ ਨੂੰ ਬਿਲਕੁਲ ਪਰਵਾਹ ਨਹੀਂ ਹੈ ਕਿ ਅਫਗਾਨਿਸਤਾਨ 'ਚ ਕਿਹਦੀ ਸਰਕਾਰ ਹੈ, ਅਬੂਰੀ ਸਰਕਾਰ ਹੈ ਔਰ ਕਿੱਦਾਂ ਦੀ ਸਰਕਾਰ ਹੈ। ਇਹਦੇ ਤੋਂ ਬਾਅਦ ਜਿਹੜੇ ਦੂਸਰੇ ਮੁਲਕਾਂ ਦੇ ਨਾਲ ਵਾਸਤਿਆਂ ਦੇ ਪੰਡਤ ਨੇ, ਉਹਨਾਂ ਦਾ ਆਖਣਾ ਹੈ ਕਿ ਪਾਕਿਸਤਾਨ ਨੇ ਹੁਣ ਲੱਕ ਬੰਨ੍ਹ ਲਿਆ ਹੈ, ਪੂਰੀ ਤਿਆਰੀ ਕਰ ਲਈ ਹੈ ਔਰ ਹੁਣ ਅਫਗਾਨਿਸਤਾਨ ਵਾਲੇ ਪਾਕਿਸਤਾਨ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਕਾਰਵਾਈ ਹੁੰਦੀ ਹੈ, ਖਾਸ ਕਰ ਫੋਰਸਿਸ ਦੇ ਉੱਤੇ ਹਮਲਾ ਹੁੰਦਾ ਹੈ, ਤੇ ਪਾਕਿਸਤਾਨ ਨੇ ਉਹਦਾ ਭਰਵਾਂ ਜਵਾਬ ਦੇਣ ਦਾ ਫੈਸਲਾ ਕਰ ਲਿਆ ਹੈ ਔਰ ਇਹ ਜਵਾਬ ਪਾਕਿਸਤਾਨ ਅਫਗਾਨੀ ਹੱਦਾਂ ਉਲੰਘ ਕੇ ਉੱਥੇ ਅੰਦਰ ਜਾ ਕੇ ਦੇਗਾ। ਯਾਨੀ ਪਾਕਿਸਤਾਨ ਹੁਣ ਅਫਗਾਨਿਸਤਾਨ ਦੇ ਅੰਦਰ ਹਮਲੇ ਸ਼ੁਰੂ ਕਰਨ ਦੀ ਤਿਆਰੀ ਕਰੀ ਬੈਠਾ ਹੈ ਔਰ ਇਸ ਬਾਰੇ ਉਹਨੇ ਅਫਗਾਨ ਜ਼ਿੰਮੇਦਾਰਾਂ ਨੂੰ ਜ਼ੁਬਾਨੀ ਕਲਾਮੀ ਆਖਰੀ ਵਾਰਨਿੰਗ ਦੇ ਦਿੱਤੀ ਹੈ ਕਿ ਉਹ ਆਪਣੇ ਆਪ ਨੂੰ ਸੁਧਾਰਨ ਔਰ ਇਹਨਾਂ ਕੰਮਾਂ ਨੂੰ ਰੋਕਣ ਔਰ ਇਹਨਾਂ ਲੋਕਾਂ ਖਿਲਾਫ ਕਾਰਵਾਈ ਕਰਨ, ਨਹੀਂ ਤੇ ਪਾਕਿਸਤਾਨ ਹੁਣ ਕਾਰਵਾਈ ਕਰਨ ਜਾ ਰਿਹਾ ਹੈ।